ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਹੈ? ਇੱਕ ਨਾ ਬਾਈ ਦਾ ਯਾਰ ਡਾਕੀਏ ਦਾ ਥੈਲਾ ਜਿਹਾ ਡਿੱਗ ਪਿਆ, ਉਹ 'ਚ ਯਾਰ ਸਮਾਨ ਸੀ ਨਾ।
ਰਾਤ ਆਪਣ ਕਾਪੀਆਂ ਸੀਗੀਆਂ ਡਾਕ ਦੀਆਂ।
ਡਾਕ ਦੀਆਂ ਕਾਪੀਆਂ ਸੀ। ਬਾਈ ਬਗੇਰਾਂ ਤੋਂ ਚੱਲਿਆ, ਮੌੜ ਗਿਆ ਹੈ। ਤੇ ਬਗੇਰਾਂ ਤੋਂ ਮੌੜ ਦੇ ਸੰਨ ਚ ਡਿੱਗਿਆ ਹੋਇਆ ਹੈ।
ਹਰਾ ਜਿਹਾ, ਹਰਾ ਜਿਹਾ ਥੈਲਾ ਗਾ।
ਹਰਾ ਜਿਹਾ ਥੈਲਾ ਹੈ, ਜੇ ਕਿਸੇ ਵੀਰ ਨੂੰ ਲੱਭਿਆ ਤਾਂ ਨੰਬਰ ਤੇ ਸੰਪਰਕ ਕਰ ਲਓ ਯਾਰ।
ਹਾਂ।
ਕਿੰਨਾ ਨੰਬਰ?
97791।
97791।
19।
19608। ਦੁਬਾਰੇ ਕਹਿ ਰਿਹਾ, 97791 19608। ਵੀਡੀਓ ਸ਼ੇਅਰ ਕਰ ਦਿਓ ਦੱਬ ਕੇ ਬਾਈ ਬਣ ਕੇ, ਉਹ ਚ ਨਾ ਬਹੁਤ ਕੀਮਤੀ ਸਮਾਨ ਹੈ। ਕਿਸੇ ਦੀ ਆਰਸੀ ਹੁੰਦੀ ਹੈ ਬਾਈ, ਕਿਸੇ ਜਨਮ ਸਰਟੀਫਿਕੇਟ ਹੁੰਦਾ ਹੈ।
ਠੀਕ ਹੈ ਬਈ।
ਤੇ ਕਿਸੇ ਦੀ ਕੋਈ ਮੰਨ ਲਾ ਡਾਕ ਹੁੰਦੀ ਹੈ ਨਾ। ਤੇ ਜੇ ਕਿਸੇ ਨੂੰ ਲੱਭਿਆ ਤਾਂ ਨੰਬਰ ਤੇ ਸੰਪਰਕ ਕਰ ਲਿਓ ਤੇ ਬਾਈ ਨੂੰ ਦੇ ਦਿਓ। ਤਰੀਕ ਹੈਗੀ ਅੱਜ
21 ਤਰੀਕ।
ਤੇ 21 ਤਰੀਕ, 5, 7ਵਾਂ ਮਹੀਨਾ ਤੇ 2025 ਬਾਈ।
ਅੱਜ 21 ਹੈ ਨਾ ਬਈ? 2025, ਅੱਜ ਸੁਬਾਹ ਦੀ ਗੱਲ ਆ ਬਈ ਇਹ।
ਆ ਸੁਬਾਹ ਦੀ ਗੱਲ ਆ, ਬਗੇਰਾਂ ਤੋਂ ਲੈ ਕੇ ਬਾਈ ਮੌੜ ਤੱਕ ਗਿਆ, ਇਹਨੇ ਸੰਨ ਚ ਡਿੱਗਿਆ। ਜੇ ਕਿਸੇ ਨੂੰ ਲੱਭਿਆ ਤਾਂ ਨੰਬਰ ਤੇ ਸੰਪਰਕ ਕਰਕੇ ਬਾਈ ਨੂੰ ਦੇ ਦਿਓ ਜੀ। ਧੰਨਵਾਦ।